ਕੰਪਲੇਂਟ ਦਿੱਤੀ ਉਹਦੀ, ਕੰਪਲੇਂਟ ਦਿੱਤੀ, ਕੰਪਲੇਂਟ ਕਰਨੇ ਉਹਦੀ ਤਫਤੀਸ਼ ਕਰਨ ਰਹੇ ਆ, ਜੋ ਸਾਹਮਣੇ ਆਊਗਾ ਉਹ ਕਾਰਵਾਈ ਕਰਾਂਗੇ।
ਕਿਹੜੇ ਨਾਂ ਦੇ ਵਿਅਕਤੀ ਨੇ ਤੁਹਾਨੂੰ ਕੰਪਲੇਂਟ ਦਿੱਤੀ ਹੈ ਔਰ ਕਿੱਥੋਂ ਦਾ ਰਹਿਣ ਵਾਲਾ ਉਹ?
ਪ੍ਰਦੀਪ ਪ੍ਰਦੀਪ ਕੁਮਾਰ ਦਿੱਤੀ ਦਰਖਾਸਤ।
ਜੀ, ਤੇ ਕਿੰਨੇ ਪੈਸੇ ਇਹਨਾਂ ਕੋਲੋਂ, ਪ੍ਰਦੀਪ ਕੁਮਾਰ ਕੋਲੋਂ ਪਵਾਏ?
ਇਹ ਪੈਸੇ ਚੇਂਜਿੰਗ ਦਾ ਕੰਮ ਕਰਦੇ ਆ।
ਜੀ।
ਉਹ ਤੋਂ ਦਸ ਹਜ਼ਾਰ ਰੁਪਇਆ ਪਵਾਇਆ ਗਾ ਆਪਣੇ ਅਕਾਊਂਟ ਦੇ ਵਿੱਚ। ਸਾਈਬਰ ਕ੍ਰਾਈਮ ਦਾ ਮੈਟਰ ਆ ਇਹ, ਤਾਂ ਹੋ ਸਕਦਾ ਕਮਰਾ ਇਹ ਕੰਪਲੇਂਟ ਜਿਹੜੀ ਸਾਈਬਰ ਕ੍ਰਾਈਮ ਭੇਜਾਂਗੇ।
ਜਿਹੜੇ ਲੜਕੇ ਨੇ ਪਾਇਆ ਦਾ ਕੀ ਨਾਂ ਤੇ ਕਿੱਥੋਂ ਦਾ ਰਹਿਣ ਵਾਲਾ?
ਉਹ ਦਿੱਲੀ ਦਾ ਰਹਿਣ ਵਾਲਾ ਉਹ ਲੜਕਾ। ਪੁੱਛਦੇ ਨਾਂ ਨੂੰ ਉਹਦਾ ਕੀ ਹੈ, ਕੀ ਐਡਰੈਸ ਪ੍ਰੋਪਰ ਇਹਦੇ ਤੇ ਪਾਈ ਆ। ਕੋਈ ਜੋ ਹੋਊ ਉਹਦੇ ਬਾਰੇ ਸਾਰਾ ਕਲੀਅਰ ਕਰਕੇ ਦੱਸਾਂਗੇ। ਕੰਪਲੇਂਟ ਦਿੱਤੀ ਉਹਦੀ, ਕੰਪਲੇਂਟ ਦਿੱਤੀ, ਕੰਪਲੇਂਟ ਕਰਨੇ ਉਹਦੀ ਤਫਤੀਸ਼ ਕਰਨ ਰਹੇ ਆ, ਜੋ ਸਾਹਮਣੇ ਆਊਗਾ ਉਹ ਕਾਰਵਾਈ ਕਰਾਂਗੇ।
ਕਿਹੜੇ ਨਾਂ ਦੇ ਵਿਅਕਤੀ ਨੇ ਤੁਹਾਨੂੰ ਕੰਪਲੇਂਟ ਦਿੱਤੀ ਹੈ ਔਰ ਕਿੱਥੋਂ ਦਾ ਰਹਿਣ ਵਾਲਾ ਉਹ?
ਪ੍ਰਦੀਪ ਪ੍ਰਦੀਪ ਕੁਮਾਰ ਦਿੱਤੀ ਦਰਖਾਸਤ।
ਤੇ ਕਿੰਨੇ ਪੈਸੇ ਇਹਨਾਂ ਕੋਲੋਂ, ਪ੍ਰਦੀਪ ਕੁਮਾਰ ਕੋਲੋਂ ਪਵਾਏ?
ਇਹ ਪੈਸੇ ਚੇਂਜਿੰਗ ਦਾ ਕੰਮ ਕਰਦੇ ਆ।
ਜੀ।
ਉਹ ਤੋਂ ਦਸ ਹਜ਼ਾਰ ਰੁਪਇਆ ਪਵਾਇਆ ਗਾ ਆਪਣੇ ਅਕਾਊਂਟ ਦੇ ਵਿੱਚ। ਸਾਈਬਰ ਕ੍ਰਾਈਮ ਦਾ ਮੈਟਰ ਆ ਇਹ, ਤਾਂ ਹੋ ਸਕਦਾ ਕਮਰਾ ਇਹ ਕੰਪਲੇਂਟ ਜਿਹੜੀ ਸਾਈਬਰ ਕ੍ਰਾਈਮ ਭੇਜਾਂਗੇ।
ਜਿਹੜੇ ਲੜਕੇ ਨੇ ਪਾਇਆ ਦਾ ਕੀ ਨਾਂ ਤੇ ਕਿੱਥੋਂ ਦਾ ਰਹਿਣ ਵਾਲਾ?
ਉਹ ਦਿੱਲੀ ਦਾ ਰਹਿਣ ਵਾਲਾ ਉਹ ਲੜਕਾ। ਪੁੱਛਦੇ ਨਾਂ ਨੂੰ ਉਹਦਾ ਕੀ ਹੈ, ਕੀ ਐਡਰੈਸ ਪ੍ਰੋਪਰ ਇਹਦੇ ਤੇ ਪਾਈ ਆ। ਕੋਈ ਜੋ ਹੋਊ ਉਹਦੇ ਬਾਰੇ ਸਾਰਾ ਕਲੀਅਰ ਕਰਕੇ ਦੱਸਾਂਗੇ। ਕੰਪਲੇਂਟ ਦਿੱਤੀ ਉਹਦੀ, ਕੰਪਲੇਂਟ ਦਿੱਤੀ, ਕੰਪਲੇਂਟ ਕਰਨੇ ਉਹਦੀ ਤਫਤੀਸ਼ ਕਰਨ ਰਹੇ ਆ, ਜੋ ਸਾਹਮਣੇ ਆਊਗਾ ਉਹ ਕਾਰਵਾਈ ਕਰਾਂਗੇ।
ਕਿਹੜੇ ਨਾਂ ਦੇ ਵਿਅਕਤੀ ਨੇ ਤੁਹਾਨੂੰ ਕੰਪਲੇਂਟ ਦਿੱਤੀ ਹੈ ਔਰ ਕਿੱਥੋਂ ਦਾ ਰਹਿਣ ਵਾਲਾ ਉਹ?
ਪ੍ਰਦੀਪ ਪ੍ਰਦੀਪ ਕੁਮਾਰ ਦਿੱਤੀ ਦਰਖਾਸਤ।
ਤੇ ਕਿੰਨੇ ਪੈਸੇ ਇਹਨਾਂ ਕੋਲੋਂ, ਪ੍ਰਦੀਪ ਕੁਮਾਰ ਕੋਲੋਂ ਪਵਾਏ?
ਇਹ ਪੈਸੇ ਚੇਂਜਿੰਗ ਦਾ ਕੰਮ ਕਰਦੇ ਆ।
ਜੀ।
ਉਹ ਤੋਂ ਦਸ ਹਜ਼ਾਰ ਰੁਪਇਆ ਪਵਾਇਆ ਗਾ ਆਪਣੇ ਅਕਾਊਂਟ ਦੇ ਵਿੱਚ। ਸਾਈਬਰ ਕ੍ਰਾਈਮ ਦਾ ਮੈਟਰ ਆ ਇਹ, ਤਾਂ ਹੋ ਸਕਦਾ ਕਮਰਾ ਇਹ ਕੰਪਲੇਂਟ ਜਿਹੜੀ ਸਾਈਬਰ ਕ੍ਰਾਈਮ ਭੇਜਾਂਗੇ।
ਜਿਹੜੇ ਲੜਕੇ ਨੇ ਪਾਇਆ ਦਾ ਕੀ ਨਾਂ ਤੇ ਕਿੱਥੋਂ ਦਾ ਰਹਿਣ ਵਾਲਾ?
ਉਹ ਦਿੱਲੀ ਦਾ ਰਹਿਣ ਵਾਲਾ ਉਹ ਲੜਕਾ। ਪੁੱਛਦੇ ਨਾਂ ਨੂੰ ਉਹਦਾ ਕੀ ਹੈ, ਕੀ ਐਡਰੈਸ ਪ੍ਰੋਪਰ ਇਹਦੇ ਤੇ ਪਾਈ ਆ। ਕੋਈ ਜੋ ਹੋਊ ਉਹਦੇ ਬਾਰੇ ਸਾਰਾ ਕਲੀਅਰ ਕਰਕੇ ਦੱਸਾਂਗੇ।
ਕੰਪਲੇਂਟ ਦਿੱਤੀ ਉਹਦੀ, ਕੰਪਲੇਂਟ ਦਿੱਤੀ, ਕੰਪਲੇਂਟ ਕਰਨੇ ਉਹਦੀ ਤਫਤੀਸ਼ ਕਰਨ ਡਏ ਆ, ਜੋ ਸਾਹਮਣੇ ਆਊਗਾ ਉਹ ਕਾਰਵਾਈ ਕਰਾਂਗੇ।
ਕਿਹੜੇ ਨਾਂ ਦੇ ਵਿਅਕਤੀ ਨੇ ਤੁਹਾਨੂੰ ਕੰਪਲੇਂਟ ਦਿੱਤੀ ਹੈ ਔਰ ਕਿੱਥੋਂ ਦਾ ਰਹਿਣ ਵਾਲਾ ਉਹ? ਪ੍ਰਦੀਪ ਕੁਮਾਰ।
ਪ੍ਰਦੀਪ ਪ੍ਰਦੀਪ ਕੁਮਾਰ ਦਿੱਤੀ ਤਕਾ।
ਜੀ, ਤੇ ਕਿੰਨੇ ਪੈਸੇ ਇਹਨਾਂ ਕੋਲੋਂ, ਪ੍ਰਦੀਪ ਕੁਮਾਰ ਕੋਲੋਂ ਪਵਾਏ?
ਇਹ ਇਹ ਪੈਸੇ ਚੇਂਜਿੰਗ ਦਾ ਕੰਮ ਕਰਦੇ ਆ।
ਜੀ।
ਉਹ ਤੋਂ ਦਸ ਹਜ਼ਾਰ ਰੁਪਇਆ ਪਵਾਇਆ ਗਾ ਆਪਣੇ ਅਕਾਊਂਟ ਦੇ ਵਿੱਚ।
ਸਾਈਬਰ ਕ੍ਰਾਈਮ ਦਾ।
ਸਾਈਬਰ ਕ੍ਰਾਈਮ ਦਾ ਮੈਟਰ ਆ ਇਹ, ਤਾਂ ਹੋ ਸਕਦਾ ਕਮਰਾ।